ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਪੰਜ ਇੱਕ ਦੋ ਹਜ਼ਾਰ ਪੱਚੀ ਨੂੰ ਸਾਡੇ ਗਰੁੱਪ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਲਈ ਬੜਾ ਖੁਸ਼ੀ ਦਾ ਦਿਨ ਹੈ, ਕਿਉਂਕਿ ਅੱਜ ਸਾਡੇ ਗਰੁੱਪ ਦੇ ਸੰਸਥਾਪਕ, ਉੱਘੇ ਸਮਾਜ ਸੇਵੀ, ਸਾਡੇ ਭਦੌੜ ਦੀ ਸ਼ਾਨ ਡਾਕਟਰ ਜੋੜੀ, ਮੇਰੀ ਮੁਰਾਦ ਡਾਕਟਰ ਸਤਿੰਦਰਪਾਲ ਸਿੰਘ ਬੁੱਟਰ ਅਤੇ ਡਾਕਟਰ ਰਵਨੀਤ ਕੌਰ ਬੁੱਟਰ, ਉਹਨਾਂ ਦਾ ਵਿਆਹ ਦਾ ਦਿਨ ਸੀਗਾ। ਸੋ ਉਹਨਾਂ ਨੇ ਦੋ ਦਿਨ ਪਹਿਲਾਂ ਹੀ ਮੈਨੂੰ ਫੋਨ ਕਰਤਾ ਸੀ ਕਿ ਪੰਜ ਤਰੀਕ ਨੂੰ ਤੁਸੀਂ ਕਿਸੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇ ਦਿਓ। ਦੋ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਪਿੱਛੇ ਇੱਕ ਪਿੱਛੇ ਪਰਿਵਾਰ ਨੂੰ ਦੇ ਕੇ ਆਏ, ਦੂਸਰਾ ਇਹ ਪਰਿਵਾਰ ਹੈ। ਜਿਹੜਾ ਇਹ ਪਰਿਵਾਰ ਹੈ, ਮਾਤਾ ਮੰਜੇ ਤੇ ਬੈਠੀ ਹੈ, ਇਹਨੂੰ ਅਧਰੰਗ ਹੋਇਆ ਵਾ, ਰੁੜ ਕੇ ਤੁਰਦੇ ਨੇ, ਤੁਰਿਆ ਇਹਨਾਂ ਤੋਂ ਜਾਂਦੇ ਨੇ, ਅੱਖਾਂ ਬਿਲਕੁਲ ਖਤਮ ਨੇ। ਤੇ ਇਹਨਾਂ ਦੇ ਘਰੋਂ ਆ ਉਹ ਵੀ ਥੋੜ੍ਹਾ ਜਿਹਾ ਬਜ਼ੁਰਗ ਹੈ ਜਿਹੜਾ ਸਧਾਰਨ ਹੈ ਤੇ ਮਾੜਾ ਮੋਟਾ ਆਪਦਾ ਮਾੜਾ ਮੋਟਾ ਕੰਮ ਕਰਦਾ ਤਾਂ ਹੁੰਦਾ ਨਹੀਂ, ਬਜ਼ੁਰਗ ਹੈ, ਚੂਲਾ ਉਹਦਾ ਪੈਂਦਾ ਗਾ। ਸੋ ਉਸ ਪਰ ਗਰੁੱਪ ਦੀ ਚਲਾਈ ਸ਼ਰ੍ਹਾ ਮੁਤਾਬਕ ਇਸ ਪਰਿਵਾਰ ਨੂੰ ਦਸ ਵੀਹ ਕਿਲੋ ਆਟਾ ਗਾ, ਆਲੂ, ਪਿਆਜ਼, ਦਾਲਾਂ, ਤੇਲ, ਜੋ ਜਿਉਂਦੇ ਜੀ ਨੂੰ ਲੋੜ ਹੈ, ਇੱਕ ਮਹੀਨੇ ਦਾ ਰਾਸ਼ਨ ਹੈ ਜਿਹੜਾ ਇਸ ਪਰਿਵਾਰ ਨੂੰ ਦਿੱਤਾ ਗਿਆ। ਇੱਕ ਦਾ ਅਸੀਂ ਪਿੱਛੇ ਦੇ ਕੇ ਆਏ ਹਾਂ। ਸੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਬੁੱਟਰ ਪਰਿਵਾਰ ਨੂੰ ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਤੰਦਰੁਸਤੀ ਬਖਸ਼ੇ। ਜਿਸ ਤਰ੍ਹਾਂ ਇਹ ਬੁੱਟਰ ਜੋੜੀ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ, ਪਰਮਾਤਮਾ ਇਹਨਾਂ ਤੋਂ ਹੋਰ ਵੱਡੀ ਪੱਧਰ ਤੇ ਸੇਵਾਵਾਂ ਕਰਾਵੇ ਤੇ ਵਾਹਿਗੁਰੂ ਭਲਾ ਕਰੇ। ਸਾਡੇ ਹੀ ਗਰੁੱਪ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਸਾਰਾ ਗਰੁੱਪ ਜਦੋਂ ਕੋਈ ਜਨਮ ਦਿਨ ਹੁੰਦਾ, ਖੁਸ਼ੀ ਦਾ ਮਾਹੌਲ ਹੁੰਦਾ, ਤਾਂ ਇਦਾਂ ਹੀ ਸੇਵਾ ਕਰਦੇ ਹਾਂ ਅਸੀਂ ਰਲ ਮਿਲ ਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।